ਹਾਂਜੀ ਬੇਟਾ, ਅੱਜ ਅਸੀਂ ਪੜ੍ਹਾਂਗੇ ਕਿ ਭਾਰਤ ਦੇ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ ਤੇ ਕਿਵੇਂ ਅੰਗਰੇਜ਼ ਭਾਰਤ ਦੇ ਵਿੱਚ ਆਏ ਤੇ ਉਹਨਾਂ ਨੇ ਆਪਣਾ ਸਾਮਰਾਜ ਸਥਾਪਿਤ ਕਰ ਲਿਆ। ਤਾਂ ਬੇਟਾ, ਇਹਦੇ ਪਹਿਲੇ ਪੈਰੇ ਦੇ ਵਿੱਚ ਹੀ ਮੈਂ ਅੰਡਰਲਾਈਨ ਕੀਤੀ ਹੋਈ ਆ। ਇਹ ਮੋਸਟ ਇੰਪੋਰਟੈਂਟ ਕੁਐਸਚਨ ਆ, ਜਿਹੜਾ ਅਕਸਰ ਹੀ ਦੋ ਨੰਬਰ ਦੇ ਵਿੱਚ ਪੁੱਛਿਆ ਜਾਂਦਾ ਆ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਕੌਣ ਆਇਆ, ਤਾਂ ਅਸੀਂ ਉਹਦਾ ਉੱਤਰ ਲਿਖਾਂਗੇ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਵਾਸਕੋ ਡੇ ਗਾਮਾ ਆਏ। ਜਾਂ ਪੁੱਛਿਆ ਜਾ ਸਕਦਾ ਵੀ ਉਹ ਕਦੋਂ ਆਏ? ਸਤਾਈ ਮਈ ਚੌਦਾਂ ਸੌ ਅਠਾਨਵੇਂ ਈਸਵੀ ਨੂੰ ਆਏ। ਸਭ ਤੋਂ ਪਹਿਲਾਂ ਉਹ ਕਿੱਥੇ ਪਹੁੰਚੇ? ਉਹ ਕਾਲੀਕਟ ਦੇ ਵਿੱਚ ਪਹੁੰਚੇ। ਤਾਂ ਜਾਂ ਸਾਰਾ ਵੀ ਪੁੱਛਿਆ ਜਾ ਸਕਦਾ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਕੌਣ, ਕਦੋਂ ਅਤੇ ਕਿੱਥੇ ਪਹੁੰਚਿਆ? ਤਾਂ ਇਹਦਾ ਉੱਤਰ ਇਹੀ ਲਾਈਨ ਆਊਗੀ ਜੀ, ਪੁਰਤਗਾਲੀ ਕਪਤਾਨ ਵਾਸਕੋ ਡੇ ਗਾਮਾ ਸਭ ਤੋਂ ਪਹਿਲਾਂ ਸਤਾਈ ਮਈ ਚੌਦਾਂ ਸੌ ਅਠਾਨਵੇਂ ਈਸਵੀ ਨੂੰ ਭਾਰਤ ਦੇ ਕਾਲੀਕਟ ਦੇ ਵਿੱਚ ਪਹੁੰਚੇ। ਤਾਂ ਉਸ ਤੋਂ ਬਾਅਦ ਬੇਟਾ, ਇਹਦੇ ਵਿੱਚ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਅਸੀਂ ਗੱਲ ਕੀਤੀ ਸੀ ਕਿ ਭਾਰਤ ਦੇ ਵਿੱਚ ਆਧੁਨਿਕ ਯੁੱਗ ਦੇ ਵਿੱਚ ਜਿਹੜੀ ਵਿਦੇਸ਼ੀ ਸ਼ਕਤੀਆਂ ਸੀ, ਪੁਰਤਗਾਲੀ, ਡੱਚ, ਅੰਗਰੇਜ਼, ਫਰਾਂਸੀਸੀ, ਇਹ ਸਾਰੇ ਭਾਰਤ ਦੇ ਵਿੱਚ ਆਏ ਸੀ ਅਤੇ ਇਹਨਾਂ ਨੇ ਭਾਰਤ ਦੇ ਵਿੱਚ ਆ ਕੇ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਸੀ। ਤਾਂ ਹੁਣ ਇਹਦੇ ਨਾਲ ਹੀ ਰਲਦੇ ਮਿਲਦੇ ਜਿਹੜੇ ਕੁਐਸਚਨ ਆ, ਦੋ ਨੰਬਰ ਦੇ ਵਿੱਚ ਪੁੱਛੇ ਜਾਂਦੇ ਆ ਅਕਸਰ ਹੀ ਕਿ ਪੁਰਤਗਾਲੀ ਜਿਹੜੇ ਭਾਰਤ ਦੇ ਵਿੱਚ ਆਏ ਸੀ, ਉਹਨਾਂ ਨੇ ਕਿੱਥੇ ਕਿੱਥੇ ਆਪਦੀਆਂ ਬਸਤੀਆਂ ਸਥਾਪਿਤ ਕੀਤੀਆਂ ਸੀ। ਤਾਂ ਬੇਟਾ, ਦੂਸਰੇ ਪੈਰੇ ਦੇ ਵਿੱਚ ਇਹਦੇ ਵਿੱਚ ਮੈਂ ਅੰਡਰਲਾਈਨ ਕੀਤਾ ਹੋਇਆ ਪੁਰਤਗਾਲੀ ਅਤੇ ਨਾਲ ਉਹਨਾਂ ਦੀਆਂ ਬਸਤੀਆਂ ਵੀ ਅੰਡਰਲਾਈਨ ਕੀਤੀਆਂ ਹੋਈਆਂ, ਗੋਆ, ਦਮਨ, ਸਾਲਸੈਟ, ਬਾਸੀਨ, ਮੁੰਬਈ। ਇਸੇ ਤਰ੍ਹਾਂ ਹੀ ਦੂਸਰਾ ਕੁਐਸਚਨ, ਡੱਚ ਡੱਚ ਭਾਰਤ ਦੇ ਵਿੱਚ ਆਏ ਤਾਂ ਉਹਨਾਂ ਨੇ ਵਪਾਰ ਸ਼ੁਰੂ ਕਰ ਕਰਨਾ ਸ਼ੁਰੂ ਕੀਤਾ, ਤਾਂ ਉਹਨਾਂ ਨੇ ਕਿੱਥੇ ਕਿੱਥੇ ਬਸਤੀਆਂ ਜਿਹੜੀਆਂ ਸਥਾਪਿਤ ਕੀਤੀਆਂ? ਕੋਚੀਨ, ਸੂਰਤ, ਨਾਗਾਪਟਮ, ਪੁਲੀਕਟ ਅਤੇ ਚਿਨਸੁਰਾ। ਇਸੇ ਤਰ੍ਹਾਂ ਹੀ ਪਾਂਡੀਚੇਰੀ, ਚੰਦਰਨਗਰ ਅਤੇ ਕਾਰੀਕਲ ਜਿਹੜੇ ਸੀ, ਫਰਾਂਸੀਸੀਆਂ ਨੇ ਇੱਥੇ ਆਪਣੀਆਂ ਬਸਤੀਆਂ ਸਥਾਪਿਤ ਕੀਤੀਆਂ। ਇਹ ਤਿੰਨ ਚਾਰ ਕੁਐਸਚਨ ਬੇਟਾ ਹੈਗੇ ਆ ਜਿਹੜੇ ਦੋ ਨੰਬਰ ਦੇ ਵਿੱਚ ਪੁੱਛੇ ਜਾਂਦੇ ਆ। ਤਾਂ ਹੁਣ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਭਾਰਤ ਦੇ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਹੋਈ ਜਾਂ ਈਸਟ ਇੰਡੀਆ ਕੰਪਨੀ ਸਭ ਤੋਂ ਪਹਿਲਾਂ ਭਾਰਤ ਦੇ ਵਿੱਚ ਕਦੋਂ ਆਈ ਅਤੇ ਈਸਟ ਇੰਡੀਆ ਕੰਪਨੀ ਵੱਲੋਂ ਕੌਣ ਭਾਰਤ ਦੇ ਵਿੱਚ ਆਇਆ ਅਤੇ ਕਿਵੇਂ ਇਹ ਭਾਰਤ ਦੇ ਵਿੱਚ ਆ ਕੇ ਉਹਨਾਂ ਨੇ ਵਪਾਰ ਦੀ ਸ਼ੁਰੂਆਤ ਕੀਤੀ। ਤਾਂ ਬੇਟਾ, ਇਹਦੇ ਵਿੱਚ ਹੈਗਾ ਜੀ, ਇੰਗਲੈਂਡ ਦੇ ਵਪਾਰੀ ਜਿਹੜੇ ਸੀ, ਮਰਚੈਂਟ ਐਡਵੈਂਚਰਸ, ਇਹ ਮੈਂ ਅੰਡਰਲਾਈਨ ਕੀਤਾ ਹੋਇਆ ਵਾ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਇੱਕ ਗਰੁੱਪ ਸੀਗਾ, ਉਹ ਭਾਰਤ ਦੇ ਵਿੱਚ ਵਪਾਰ ਕਰਨ ਦੇ ਲਈ ਆਇਆ ਸੀ। ਕਦੋਂ ਆਇਆ ਸੀ? ਇਹ ਸੋਲਾਂ ਸੌ ਈਸਵੀ ਦੇ ਵਿੱਚ ਭਾਰਤ ਦੇ ਵਿੱਚ ਆਏ ਸੀ। ਤਾਂ ਸੋਲਾਂ ਸੌ ਈਸਵੀ ਦੇ ਵਿੱਚ ਉਸ ਸਮੇਂ ਜਿਹੜੇ ਇੰਗਲੈਂਡ ਦੇ ਮਹਾਰਾਣੀ ਸੀ ਐਲਿਜ਼ਬੈਥ ਪਹਿਲੀ, ਉਹਨਾਂ ਨੇ ਈਸਟ ਇੰਡੀਆ ਕੰਪਨੀ ਨੂੰ ਭਾਰਤ ਦੇ ਵਿੱਚ ਵਪਾਰ ਕਰਨ ਦੇ ਲਈ ਪੰਦਰਾਂ ਸਾਲਾਂ ਦਾ ਇੱਕ ਅਧਿਕਾਰ ਦਿੱਤਾ ਸੀ। ਤਾਂ ਉਸ ਤੋਂ ਬਾਅਦ ਸੋਲਾਂ ਸੌ ਪੰਦਰਾਂ ਤੱਕ ਜਿਹੜੀ ਇਹ ਕੰਪਨੀ, ਜਿਹੜਾ ਇਹ ਗਰੁੱਪ ਆਇਆ ਸੀ, ਉਹਨਾਂ ਨੇ ਪੰਦਰਾਂ ਸਾਲ ਵਪਾਰ ਕੀਤਾ। ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਉਨ ਉਸੇ ਕੰਪਨੀ ਦੇ ਜਿਹੜੇ ਪ੍ਰਤੀਨਿਧ ਸੀ, ਦੇਖੋ ਬੇਟੇ ਮੈਂ ਅੰਡਰਲਾਈਨ ਕੀਤਾ ਹੋਇਆ, ਪ੍ਰਤੀਨਿਧ ਸਰ ਥਾਮਸ ਰੋ, ਇਹਨਾਂ ਨੇ ਜਹਾਂਗੀਰ ਤੋਂ, ਉਸ ਸਮੇਂ ਜਿਹੜੇ ਮੁਗਲ ਬਾਦਸ਼ਾਹ ਸੀ ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ, ਉਹਨਾਂ ਨੇ ਜਹਾਂਗੀਰ ਤੋਂ ਵਪਾਰਕ ਸਹੂਲਤਾਂ ਲੈਣ ਦੇ ਵਿੱਚ ਸਫਲ ਹੋ ਗਏ। ਉਹਨਾਂ ਨੇ ਜਹਾਂਗੀਰ ਤੋਂ ਉਸ ਸਮੇਂ ਇਜਾਜ਼ਤ ਲਈ ਕਿ ਸਾਨੂੰ ਭਾਰਤ ਦੇ ਵਿੱਚ ਵਪਾਰ ਕਰਨ ਦੀ ਇਜਾਜ਼ਤ ਦਿੱਤੀ ਜਾਵੇ। ਤਾਂ ਉਹਨਾਂ ਤੋਂ ਇਜਾਜ਼ਤ ਲੈ ਕੇ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਹੋਰ ਲੰਬਾ ਸਮਾਂ ਵਪਾਰ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੇ ਫਿਰ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਆਪਣੀਆਂ ਬਸਤੀਆਂ ਸਥਾਪਿਤ ਕੀਤੀਆਂ। ਜਿਵੇਂ ਕਿ ਆਪਾਂ ਪਿੱਛੇ ਪੜ੍ਹਿਆ ਸੀ ਕਿ ਡੱਚ ਜਿਹੜੇ ਸੀ ਉਹਨਾਂ ਨੇ ਕਿੱਥੇ ਬਸਤੀਆਂ ਸਥਾਪਿਤ ਕੀਤੀਆਂ ਜਾਂ ਫਰਾਂਸੀਸੀ ਜਿਹੜੇ ਸੀ ਉਹਨਾਂ ਨੇ ਕਿੱਥੇ ਕਿੱਥੇ ਬਸਤੀਆਂ ਸਥਾਪਿਤ ਕੀਤੀਆਂ। ਇੱਥੇ ਵੀ ਇੱਕ ਦੋ ਨੰਬਰ ਦਾ ਕੁਐਸਚਨ ਬਣਦਾ ਬੇਟਾ, ਮੈਂ ਅੰਡਰਲਾਈਨ ਕੀਤਾ ਪਹਿਲੀ ਲਾਈਨ ਦੇ ਵਿੱਚ ਵੀ ਕਿ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਕਿੱਥੇ ਬਸਤੀਆਂ ਸਥਾਪਿਤ ਕੀਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਸੂਰਤ ਦੇ ਵਿੱਚ ਬਸਤੀ ਸਥਾਪਿਤ ਕੀਤੀ। ਉਸ ਤੋਂ ਬਾਅਦ ਅਹਿਮਦਾਬਾਦ, ਬੜੌਚ, ਆਗਰੇ ਵਿੱਚ ਉਹਨਾਂ ਨੇ ਜਿਹੜੀਆਂ ਬਸਤੀਆਂ ਸਥਾਪਿਤ ਕੀਤੀਆਂ। ਤਾਂ ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਮਦਰਾਸ ਚੇਨਈ ਵਿਖੇ ਵੀ ਇੱਕ ਬਸਤੀ ਸਥਾਪਿਤ ਕੀਤੀ। ਸੋਲਾਂ ਸੌ ਨੱਬੇ ਈਸਵੀ ਦੇ ਵਿੱਚ ਉਹਨਾਂ ਨੇ ਕਲਕੱਤੇ ਦੇ ਵਿੱਚ ਬਸਤੀ ਸਥਾਪਿਤ ਕੀਤੀ। ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਸਾਡੇ ਮੁਗਲ ਸਮਰਾਟ ਫਰੁਖਸ਼ੀਅਰ ਸੀਗੇ ਬੰਗਾਲ ਦੇ, ਉਹਨਾਂ ਤੋਂ ਫਿਰ ਸਤਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਉੜੀਸਾ ਅਤੇ ਬਿਹਾਰ ਦੇ ਵਿੱਚ ਤਿੰਨ ਹਜ਼ਾਰ ਸਾਲਾਨਾ ਕਰ, ਸਾਲਾਨਾ ਕਰ ਮਤਲਬ ਸਾਲ ਦਾ ਤਿੰਨ ਹਜ਼ਾਰ ਕਰ ਦੇ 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 ਕੇ ਉਹਨਾਂ ਨੇ ਚੁੰਗੀ ਕਰ ਵੀ ਆਪਣਾ ਮਾਫ ਕਰਵਾ ਲਿਆ ਅਤੇ ਆਪਣਾ ਜਿਹੜਾ ਵਪਾਰ ਕਰਨਾ ਸ਼ੁਰੂ ਕਰ ਦਿੱਤਾ। ਉਸ ਤੋਂ ਲਾਸਟ ਲਾਈਨਾਂ ਦੇ ਵਿੱਚ ਮੈਂ ਸਭ ਤੋਂ ਅੰਡਰਲਾਈਨ ਕੀਤਾ ਜਿਹੜੇ ਮੋਸਟ ਇੰਪੋਰਟੈਂਟ ਦੋ ਨੰਬਰ ਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਆ ਕਿ ਅੰਗਰੇਜ਼ ਜਿਹੜੇ ਸੀ ਭਾਰਤ ਦੇ ਵਿੱਚ ਕੀ ਮੰਗਵਾਉਂਦੇ ਸੀ, ਕੀ ਆਯਾਤ ਕਰਦੇ ਸੀ ਜਾਂ ਕੀ ਨਿਰਯਾਤ ਕਰਦੇ ਸੀ। ਅੰਗਰੇਜ਼ ਭਾਰਤ ਦੇ ਵਿੱਚ ਕੀ ਆਯਾਤ ਕਰਦੇ ਸੀ? ਪਾਰਾ, ਸਿੱਕਾ, ਕੱਪੜਾ, ਠੀਕ ਹੈ। ਅਤੇ ਉਹ ਇੱਧਰੋਂ ਆਪਣੇ ਬਾਹਰ ਦੇਸ਼ਾਂ ਦੇ ਵਿੱਚ ਉਹ ਕੀ ਭੇਜਦੇ ਸੀ? ਰੇਸ਼ਮੀ ਕੱਪੜਾ, ਗਰਮ ਮਸਾਲੇ, ਨੀਲ ਅਤੇ ਅਫੀਮ। ਤਾਂ ਇਹ ਮੋਸਟ ਇੰਪੋਰਟੈਂਟ ਕੁਐਸਚਨ ਆ ਕਿ ਭਾਰਤ ਦੇ ਵਿੱਚੋਂ ਅੰਗਰੇਜ਼ ਇੰਗਲੈਂਡ ਕੀ ਭੇਜਦੇ ਸੀ, ਤਾਂ ਉਹਦਾ ਅਸੀਂ ਉੱਤਰ ਲਿਖਾਂਗੇ ਰੇਸ਼ਮੀ ਕੱਪੜਾ, ਗਰਮ ਮਸਾਲੇ, ਨੀਲ ਅਤੇ ਅਫੀਮ। ਤਾਂ ਬੇਟਾ ਲਾਸਟ ਦੇ ਵਿੱਚ ਇਹ ਹੈਗਾ ਕਿ ਇਹ ਫਰਾਂਸੀਸੀ ਈਸਟ ਇੰਡੀਆ ਕੰਪਨੀ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੋਲਾਂ ਸੌ ਈਸਵੀ ਦੇ ਵਿੱਚ ਜਿਹੜਾ ਹੈਗਾ ਵਾ ਸਭ ਤੋਂ ਪਹਿਲਾਂ ਇੱਕ ਕੰਪਨੀ ਆਈ ਸੀ ਭਾਰਤ ਦੇ ਵਿੱਚ ਮਹਾਰਾਣੀ ਐਲਿਜ਼ਾਬੈਥ ਤੋਂ ਪਰਮਿਸ਼ਨ ਲੈ ਕੇ ਕਿ ਪੰਦਰਾਂ ਸਾਲ ਦੇ ਲਈ ਉਹ ਭਾਰਤ ਆਉਣਗੇ, ਭਾਰਤ ਦੇ ਵਿੱਚ ਵਪਾਰ ਕਰਨਗੇ। ਇਸੇ ਤਰ੍ਹਾਂ ਹੀ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਫਰਾਂਸੀਸੀ ਵੀ ਇੱਧਰ ਆਏ ਸੀ, ਉਹਨਾਂ ਨੇ ਵੀ ਆਪਣੀ ਜਿਹੜੀ ਆ ਵਪਾਰਕ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਸੀ। ਤਾਂ ਪਿਛਲੇ ਪਿੱਛੇ ਵੀ ਆਪਾਂ ਦੋ ਨੰਬਰ ਦੇ ਵਿੱਚ ਪੜ੍ਹ ਚੁੱਕੇ ਹਾਂ ਕਿ ਕੰਪਨੀ ਜਿਹੜੀ ਸੀ, ਇਹਨਾਂ ਨੇ ਕਿੱਥੇ ਕਿੱਥੇ ਬਸਤੀਆਂ ਸ਼ੁਰੂ ਕੀਤੀਆਂ ਸੀ। ਫਰਾਂਸੀਸੀਆਂ ਨੇ ਕਿੱਥੇ ਸਥਾਪਿਤ ਕੀਤੀਆਂ ਸੀ? ਚੰਦਨ ਨਗਰ, ਮਾਹੀ, ਕਾਰੀਕਲ। ਠੀਕ ਹੈ ਬੇਟਾ। ਤਾਂ ਇਹਨਾਂ ਦੇ ਜਿਹੜੇ ਉਸ ਸਮੇਂ ਜਦੋਂ ਇਹ ਭਾਰਤ ਦੇ ਵਿੱਚ ਆਏ, ਜਿਹੜੇ ਇਹਨਾਂ ਦੇ ਗਵਰਨਰ ਸੀ, ਉਹ ਡੂਮਾ ਤੇ ਡੁਪਲੇ ਸੀਗੇ। ਇਹ ਬਹੁਤ ਹੀ ਪ੍ਰਭਾਵਸ਼ਾਲੀ ਜਿਹੜੇ ਗਵਰਨਰ ਸੀ, ਬਹੁਤ ਹੀ ਇੰਟੈਲੀਜੈਂਟ ਗਵਰਨਰ ਸੀ। ਇਹਨਾਂ ਨੇ ਆ ਕੇ ਭਾਰਤ ਦੇ ਵਿੱਚ ਆਪਣਾ ਫਰਾਂਸ ਦਾ ਪ੍ਰਭਾਵ ਬਹੁਤ ਵਧਾ ਲਿਆ ਸੀ। ਤਾਂ ਬੇਟਾ, ਇਹ ਤਾਂ ਹੈਗਾ ਵੀ ਭਾਰਤ ਦੇ ਵਿੱਚ ਕਦੋਂ ਅੰਗਰੇਜ਼ ਕਦੋਂ ਆਏ, ਕਿਵੇਂ ਆਏ ਅਤੇ ਕਿਵੇਂ ਉਹਨਾਂ ਨੇ ਆਪਦਾ ਸਾਮਰਾਜ ਸਥਾਪਿਤ ਕੀਤਾ, ਅਤੇ ਫਰਾਂਸੀਸੀ ਕਦੋਂ ਭਾਰਤ ਦੇ ਵਿੱਚ ਆਏ ਅਤੇ ਉਹਨਾਂ ਨੇ ਜਿਹੜਾ ਕਿਵੇਂ ਆਪਣਾ ਸਾਮਰਾਜ ਸਥਾਪਿਤ ਕੀਤਾ। ਇਹਦੇ ਵਿੱਚ ਆਪਾਂ ਦੋ ਨੰਬਰ ਦੇ, ਮੋਸਟ ਆਫਲੀ ਦੋ ਨੰਬਰ ਦੇ ਕੁਐਸਚਨ ਜਿਹੜੇ ਹੈਗੇ ਉਹ ਜ਼ਿਆਦਾ ਪੁੱਛੇ ਜਾਂਦੇ ਆ। ਕਿ ਇਹਨੂੰ ਬੇਟਾ ਮੈਂ ਇੱਕ ਮੈਂਡ ਮਾਈਂਡ ਮੈਪ ਦੇ ਰਾਹੀਂ ਵੀ ਯਾਦ ਕਰਨ ਦੀ ਇੱਕ ਟੈਕਨੀਕ ਲੱਭੀ ਸੀ ਕਿ ਇਹਨੂੰ ਜਿਹੜਾ ਇਸ ਤਰ੍ਹਾਂ ਜਿਹੜਾ ਆਸਾਨੀ ਦੇ ਨਾਲ ਯਾਦ ਕੀਤਾ ਜਾ ਸਕਦਾ। ਇਸ ਤਰ੍ਹਾਂ ਮੈਂ ਇੱਕ ਮਾਈਂਡ ਮੈਪ ਬਣਾਇਆ ਸੀ, ਜਿਵੇਂ ਤੁਸੀਂ ਦੇਖ ਸਕਦੇ ਆ ਕਿ ਉੱਪਰ ਸਭ ਤੋਂ ਪਹਿਲਾਂ ਜਿਵੇਂ ਇਕੱਤੀ ਦਸੰਬਰ ਸੋਲਾਂ ਸੌ ਈਸਵੀ ਈਸਟ ਇੰਡੀਆ ਕੰਪਨੀ ਦੀ ਸਥਾਪਨਾ, ਮਹਾਰਾਣੀ ਐਲਿਜ਼ਾਬੈਥ ਪਹਿਲੀ ਈਸਟ ਇੰਡੀਆ ਕੰਪਨੀ ਨੂੰ ਭਾਰਤ ਵਪਾਰ ਕਰਨ ਦਾ ਉਹਨਾਂ ਨੇ ਇੱਕ ਅਧਿਕਾਰ ਲੈ ਕੇ ਦਿੱਤਾ ਸੀ। ਤਾਂ ਦੂਸਰੇ ਪਾਸੇ ਮੈਂ ਲਿਖ ਲਿਆ ਸੋਲਾਂ ਸੌ ਤੋਂ ਸੋਲਾਂ ਸੌ ਪੰਦਰਾਂ ਦੇ ਵਿੱਚ ਇਹ ਵਪਾਰ ਦੇ ਨਾਲ ਇੱਧਰ ਵ ਸ਼ੁਰੂ ਕੀਤਾ ਸੀ ਵਪਾਰ ਅੰਗਰੇਜ਼ਾਂ ਦੇ ਦੁਆਰਾ, ਇੱਕ ਕੰਪਨੀ ਦੇ ਦੁਆਰਾ। ਫਿਰ ਉਸ ਤੋਂ ਬਾਅਦ ਪੰਦਰਾਂ ਸਾਲ ਲਈ ਆਈ ਸੀ ਕੰਪਨੀ। ਪੰਦਰਾਂ ਸਾਲਾਂ ਬਾਅਦ ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਫਿਰ ਥਾਮਸ ਰੋ ਜਿਹੜੇ ਪ੍ਰਤੀਨਿਧ ਸੀ, ਉਹਨਾਂ ਨੇ ਜਹਾਂਗੀਰ ਤੋਂ ਵਪਾਰਕ ਸਹੂਲਤਾਂ ਲੈਣ ਦੇ ਵਿੱਚ ਉਹ ਸਫ ਸਫਲ ਹੋ ਗਏ ਸੀ। ਤਾਂ ਇਸ ਤੋਂ ਭਾਵ ਆ ਕਿ ਫਿਰ ਉਹ ਜਿਹੜਾ ਵਪਾਰ ਸੀ ਅੱਗੇ ਕੰਟੀਨਿਊ ਹੋ ਗਿਆ ਸੀਗਾ। ਠੀਕ ਹੈ ਬੇਟਾ। ਤਾਂ ਉਸ ਤੋਂ ਅੱਗੇ ਲਿਖਿਆ ਹੋਇਆ ਕਿ ਸੂਰਤ, ਅਹਿਮਦਾਬਾਦ, ਬੜੌਚ ਅਤੇ ਆਗਰੇ ਦੀਆਂ ਜਿਹੜੀਆਂ ਬਸਤੀਆਂ ਸੀ, ਉਹ ਸੋਲਾਂ ਸੌ ਪੰਦਰਾਂ ਤੋਂ ਸੋਲਾਂ ਸੌ ਚਾਲੀ ਤੱਕ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਸੀ। ਤਾਂ ਉਸ ਤੋਂ ਅੱਗੇ ਬੇਟਾ ਇਹਦੇ ਵਿੱਚ ਦੱਸਿਆ ਗਿਆ ਕਿ ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਮਦ ਮਦਰਾਸ ਦੇ ਵਿੱਚ ਬਸਤੀ ਸਥਾਪਿਤ ਕੀਤੀ ਸੀ ਅਤੇ ਸੋਲਾਂ ਸੌ ਨੱਬੇ ਦੇ ਵਿੱਚ ਕਲਕੱਤੇ ਦੇ ਵਿੱਚ ਉਹਨਾਂ ਨੇ ਬਸਤੀ ਸਥਾਪਿਤ ਕੀਤੀ ਸੀ। ਫਿਰ ਸਤਾਰਾਂ ਸੌ ਸਤਾਰਾਂ ਦੇ ਵਿੱਚ ਜਿਹੜਾ ਮੁਗਲ ਸਮਰਾਟ ਜਿਹੜੇ ਫਰੁਖਸ਼ੀਅਰ ਸੀਗੇ, ਉਹਨਾਂ ਤੋਂ ਉਹਨਾਂ ਨੇ ਬੰਗਾਲ, ਬਿਹਾਰ, ਉੜੀਸਾ ਦੇ ਵਿੱਚ ਵਪਾਰ ਸਿਰਫ ਤਿੰਨ ਹਜ਼ਾਰ ਸਾਲਾਨਾ ਕਰ ਦੇ ਬਦਲੇ ਦੇ ਵਿੱਚ ਇਜਾਜ਼ਤ ਲੈ ਲਈ ਸੀ ਕਿ ਉਹ ਵਪਾਰ ਕਰ ਸਕਦੇ ਆ। ਇਸ ਤਰ੍ਹਾਂ ਬੇਟਾ ਮਾਈਂਡ ਮੈਪ ਬਣਾ ਕੇ ਮੈਨੂੰ ਲੱਗਦਾ ਹੁੰਦਾ ਕਿ ਇਤਿਹਾਸ ਨੂੰ ਪੜ੍ਹਨਾ ਜਾਂ ਇਤਿਹਾਸ ਨੂੰ ਯਾਦ ਕਰਨਾ ਸੌਖਾ ਹੋ ਜਾਂਦਾ ਆ। ਵੈਸੇ ਜੇਕਰ ਤੁਸੀਂ ਕੁਐਸਚਨ ਪੜ੍ਹਦੇ ਆ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਤਾਂ ਮੈਨੂੰ ਉਹਦੀਆਂ ਡੇਟਸ ਜਿਹੜੀਆਂ ਹੈਗੀਆਂ ਉਹ ਤੁਸੀਂ ਭੁੱਲ ਜਾਂਦੇ ਆ। ਇਸ ਤਰ੍ਹਾਂ ਇਹ ਮਾ ਦਿਮਾਗ ਦੇ ਵਿੱਚ ਇੱਕ ਤਰ੍ਹਾਂ ਨਾਲ ਇੱਕ ਮੈਪ ਬਣ ਜਾਂਦਾ ਕਿ ਇਸ ਸੋਲਾਂ ਸੌ ਦੇ ਸ਼ੁਰੂਆਤ ਹੋਈ ਸੀ, ਸੋਲਾਂ ਸੌ ਦੇ ਵਿੱਚ ਅੰਗਰੇਜ਼ ਭਾਰਤ ਦੇ ਵਿੱਚ ਆਏ ਸੀ, ਪਹਿਲਾਂ ਉਹਨਾਂ ਨੇ ਪੰਦਰਾਂ ਸਾਲ ਰਾਜ ਕੀਤਾ। ਫਿਰ ਸੋਲਾਂ ਸੌ ਪੰਦਰਾਂ ਦੇ ਵਿੱਚ ਜਿਹੜੇ ਥਾਮਸ ਰੋ ਸੀਗੇ, ਉਹਨਾਂ ਨੇ ਜਹਾਂਗੀਰ ਤੋਂ ਫਿਰ ਇਜਾਜ਼ਤ ਲੈ ਲਈ ਕਿ ਇਸ ਵਪਾਰ ਨੂੰ ਵਧਾਇਆ ਜਾਵੇ। ਫਿਰ ਉਹਨਾਂ ਨੇ ਆਪਦੀਆਂ ਬਸਤੀਆਂ ਸਥਾਪਿਤ ਕਰ ਲਈਆਂ। ਸਭ ਤੋਂ ਪਹਿਲਾਂ ਬਸਤੀ ਕਿੱਥੇ ਸਥਾਪਿਤ ਕੀਤੀ? ਸੂਰਤ, ਅੰਡਰਲਾਈਨ ਕੀਤਾ ਹੋਇਆ ਜੀ।
ਉਸ ਤੋਂ ਬਾਅਦ ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਉਹਨਾਂ ਨੇ ਮਦਰਾਸ ਦੇ ਵਿੱਚ ਬਸਤੀ ਸਥਾਪਿਤ ਕਰ ਲਈ। ਸੋਲਾਂ ਸੌ ਨੱਬੇ ਈਸਵੀ ਦੇ ਵਿੱਚ ਉਹਨਾਂ ਨੇ ਕਲਕੱਤੇ ਦੇ ਵਿੱਚ ਬਸਤੀ ਸਥਾਪਿਤ ਕੀਤੀ। ਫਿਰ ਸਤਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਜਿਹੜਾ ਉਹਨਾਂ ਨੇ ਫਰੁਖਸ਼ੀਅਰ ਤੋਂ ਮਤਲਬ ਬੰਗਾਲ, ਬਿਹਾਰ ਤੇ ਉੜੀਸਾ ਦੇ ਵਿੱਚ ਵਪਾਰ ਕਰਨ ਦੀ ਇਜਾਜ਼ਤ ਲੈ ਲਈ ਸੀ, ਠੀਕ ਹੈ, ਸਾਲਾਨਾ ਕਰ ਦੇ ਬਦਲੇ, ਤੇ ਉਹਨਾਂ ਨੇ ਚੁੰਗੀ ਕਰ ਜਿਹੜਾ ਸੀ ਉਹ ਮਾਫ ਕਰਵਾ ਲਿਆ ਸੀ। ਉੱਪਰ ਦੇਖੋ, ਇੱਕ ਹੋਰ ਇਹਦੇ ਵਿੱਚ ਮੈਂ ਦੇਖਦੀ ਹੁੰਦੀ ਹਾਂ ਜਦੋਂ ਪੜ੍ਹਦੀ ਹੁੰਦੀ, ਜਿਵੇਂ ਸੋਲਾਂ ਸੌ ਪਹਿਲਾਂ ਆਪਾਂ ਇਹ ਗੱਲ ਆਪਾਂ ਨੂੰ ਯਾਦ ਰਹਿ ਹੀ ਜਾਂਦੀ ਕਿ ਸੋਲਾਂ ਸੌ ਦੇ ਵਿੱਚ ਪੰਦਰਾਂ ਸਾਲਾਂ ਲਈ ਆਏ ਸੀ, ਤਾਂ it means ਉਹ ਸੋਲਾਂ ਸੌ ਪੰਦਰਾਂ ਤੱਕ ਆਏ ਸੀ। ਤੇ ਉਦੋਂ ਇੱਕ ਸਦੀ ਬਾਅਦ ਸਤਾਰਾਂ ਸੌ ਪੰਦਰਾਂ ਤੇ ਸਤਾਰਾਂ ਸੌ ਸਤਾਰਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਮੁਗਲ ਬਾਦਸ਼ਾਹ ਜਿਹੜੇ ਹੈਗੇ ਫਰੁਖਸ਼ੀਅਰ ਤੋਂ ਇਜਾਜ਼ਤ ਲਈ ਸੀ। ਉਸ ਤੋਂ ਇੱਕ ਸੌ ਦੋ ਸਾਲ ਪਹਿਲਾਂ ਜਿਹੜਾ ਹੈਗਾ ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਉਹਨਾਂ ਨੇ ਜਹਾਂਗੀਰ ਤੋਂ ਜਿਹੜੀਆਂ ਵਪਾਰਕ ਸਹੂਲਤਾਂ ਲੈਣ ਦੇ ਵਿੱਚ ਉਹ ਸਫਲ ਹੋ ਗਏ ਸੀ। ਤੇ ਇਸ ਤਰ੍ਹਾਂ ਮੈਨੂੰ ਲੱਗਦਾ ਹੁੰਦਾ ਹੈ ਟ੍ਰਿਕਸ ਦੇ ਨਾਲ ਆਪਾਂ ਇੱਕ ਮੈਪ ਬਣਾ ਕੇ ਆਪਣੇ ਦਿਮਾਗ ਦੇ ਵਿੱਚ ਫਿਕਸ ਕਰ ਸਕਦੇ ਹਾਂ ਕਿ ਕਿਹੜੀ ਐਕਟੀਵਿਟੀ ਕਦੋਂ ਹੋਈ ਸੀ। ਇਹਦੇ ਨਾਲ ਹੀ ਇੱਧਰ ਮੈਂ ਬੇਟਾ ਫਰਾਂਸੀਸੀਆਂ ਦਾ ਬਣਾਇਆ ਹੋਇਆ ਕਿ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ, ਸੋਲਾਂ ਸੌ ਚਾਲੀ ਤੱਕ ਤਾਂ ਅੰਗਰੇਜ਼ ਹੀ ਸੀ ਭਾਰਤ ਦੇ ਵਿੱਚ, ਉਹਨਾਂ ਦਾ ਮੁਕਾਬਲਾ ਕਰਨ ਵਾਲਾ ਕੋਈ ਵੀ ਨਹੀਂ ਸੀ। ਉਦੋਂ ਤੱਕ ਉਹਨਾਂ ਨੇ ਮਦਰਾਸ ਦੇ ਵਿੱਚ ਬਸਤੀ ਸਥਾਪਿਤ ਕਰ ਲਈ ਸੀ। ਤਾਂ ਉਸ ਤੋਂ ਬਾਅਦ ਸੋਲਾਂ ਸੌ ਚੌਂਹਠ ਦੇ ਵਿੱਚ, ਉਸ ਤੋਂ ਚੌਵੀ ਸਾਲਾਂ ਦੇ ਬਾਅਦ ਜਿਹੜਾ ਹੈਗਾ ਫਰਾਂਸੀਸੀ ਭਾਰਤ ਦੇ ਵਿੱਚ ਆ ਗਏ ਸੀ ਤੇ ਉਹਨਾਂ ਨੇ ਵੀ ਆਪਦੀ ਅੰਗਰੇਜ਼ਾਂ ਦੀ ਤਰ੍ਹਾਂ ਹੀ ਇੱਕ ਈਸਟ ਇੰਡੀਆ ਕੰਪਨੀ ਜਿਹੜੀ ਹੈਗੀ ਆ, ਵਪਾਰਕ ਈਸਟ ਇੰਡੀਆ ਕੰਪਨੀ, ਉਹ ਸਥਾਪਿਤ ਕਰ ਲਈ ਸੀ। ਤਾਂ ਫਿਰ ਇਹਦੇ ਵਿੱਚ ਅੱਗੇ ਦਿੱਤਾ ਹੋਇਆ ਕਿ ਉਹਨਾਂ ਨੇ ਕਿੱਥੇ ਕਿੱਥੇ ਬਸਤੀਆਂ, ਮਾਹੀ ਕਾਰੀਕਲ ਦੇ ਵਿੱਚ ਉਹਨਾਂ ਨੇ ਬਸਤੀਆਂ ਸਥਾਪਿਤ ਕੀਤੀਆਂ ਸੀ ਤੇ ਉਹਨਾਂ ਦੇ ਜਿਹੜੇ ਇੰਟੈਲੀਜੈਂਟ ਜਿਹੜੇ ਗਵਰਨਰ ਸੀ, ਜਿਹੜੇ ਸਭ ਤੋਂ ਪਹਿਲਾਂ ਫਰਾਂਸ ਦੇ ਭਾਰਤ ਦੇ ਵਿੱਚ ਆਏ ਸੀ, ਉਹ ਕੌਣ ਕੌਣ ਸੀ? ਉਹ ਡੂਮਾ ਤੇ do ਡੁਪਲੇ ਸਨ ਤੇ ਉਹ ਭਾਰਤ ਦੇ ਵਿੱਚ ਆ ਕੇ ਉਹਨਾਂ ਨੇ ਫਰਾਂਸੀਸੀ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕੀਤੀ ਸੀ। ਤਾਂ ਇਸ ਤਰ੍ਹਾਂ ਜਿਹੜੀਆਂ ਡੇਟਸ ਹੈਗੀਆਂ ਯਾਦ ਰੱਖਣੀਆਂ ਸੌਖੀਆਂ ਹੋ ਜਾਂਦੀਆਂ। ਕੋਈ ਵੀ ਤੁਸੀਂ ਇਤਿਹਾਸ ਦਾ ਪਾਰਟ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਸਭ ਤੋਂ ਜ਼ਿਆਦਾ ਡੇਟਸ ਹੀ ਆਉਂਦੀਆਂ ਤੇ ਉਸ ਉਹਨਾਂ ਡੇਟਸ ਨੂੰ ਅਸੀਂ ਇਸ ਤਰ੍ਹਾਂ ਮਾਈਂਡ ਮੈਪ ਦੇ ਰਾਹੀਂ ਯਾਦ ਰੱਖ ਸਕਦੇ ਹਾਂ ਜੀ। ਧੰਨਵਾਦ। ਅਗਲੀ ਵੀਡੀਓ ਲੈ ਕੇ ਜਲਦੀ ਆਵਾਂਗੀ। ਉਹਦੇ ਵਿੱਚ ਬੇਟਾ ਆਪਾਂ ਕਰਨਾਟਕਾ ਦਾ ਪਹਿਲਾ ਯੁੱਧ, ਦੂਸਰਾ ਯੁੱਧ ਤੇ ਤੀਸਰਾ ਯੁੱਧ ਪੜ੍ਹਾਂਗੇ ਤੇ ਦੇਖਾਂਗੇ ਕਿ ਅੰਗਰੇਜ਼ਾਂ ਨੇ ਫਰਾਂਸੀਸੀਆਂ ਨੂੰ ਕਿਵੇਂ ਹਰਾਇਆ ਤੇ ਭਾਰਤ ਦੇ ਵਿੱਚ ਅੰਗਰੇਜ਼ੀ ਸਾਮਰਾਜ ਕਿਵੇਂ ਸਥਾਪਿਤ ਕੀਤਾ। ਧੰਨਵਾਦ।